ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਫੈਸਲਾ ਹੋਇਆ ਕਿ ਪਚਾਸੀ ਸੌ ਕਿਊਸਿਕ ਪਾਣੀ ਐਡੀਸ਼ਨਲ ਜਿਹੜਾ ਹਰਿਆਣੇ ਦੇ ਸ਼ੇਅਰ ਤੋਂ over and above, Haryana already ਆਪਦੇ ਹਿੱਸੇ ਦਾ ਪਾਣੀ ਇੱਕ ਸੌ ਚਾਰ ਪਰਸੈਂਟ ਵਰਤ ਚੁੱਕਿਆ, ਚਾਰ ਪਰਸੈਂਟ ਆਲਰੇਡੀ ਓਵਰ ਚੱਲ ਰਿਹਾ। ਜਿੰਨਾ ਉਸ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜਿਹੜਾ ਤਿੰਨੇ ਡੈਮਾਂ ਨੂੰ ਰੈਗੂਲੇਟ ਕਰਦਾ ਹੈ, ਭਾਖੜਾ ਡੈਮ, ਪੌਂਗ ਡੈਮ, ਰਣਜੀਤ ਸਾਗਰ ਡੈਮ, ਉਹਦੇ ਚੋਂ ਜਿੰਨਾ ਸਟੇਟਾਂ ਦਾ ਹਿੱਸਾ ਫਿਕਸ ਹੋਇਆ ਹੈ, ਹਰਿਆਣਾ ਇੱਕ ਸੌ ਚਾਰ ਪਰਸੈਂਟ ਆਪਦੇ ਹਿੱਸੇ ਦਾ ਆਲਰੇਡੀ ਪਾਣੀ ਵਰਤ ਚੁੱਕਿਆ। ਵੀਹ ਮਈ ਤੱਕ ਹਿੱਸਾ ਫਿਕਸ ਹੁੰਦਾ ਹੈ ਤੇ ਅੱਜ ਆਪਾਂ ਪਹਿਲੀ ਮਈ ਚ ਹੈ ਤੇ ਹਰਿਆਣਾ ਆਪਦਾ ਸ਼ੇਅਰ ਐਗਜ਼ੌਸਟ ਕਰ ਚੁੱਕਿਆ। ਹੁਣ ਪੰਜਾਬ ਦੇ ਸ਼ੇਅਰ ਚੋਂ, ਮੈਂ ਪੰਜਾਬ ਦਾ ਸ਼ੇਅਰ ਕਿਉਂ ਕਹਿ ਰਿਹਾ? ਕਿਉਂਕਿ ਪਾਣੀ ਤਾਂ ਉਹੀ ਹੈ। ਜੇ ਐਕਸਟਰਾ ਪਾਣੀ ਜਾਣਾ ਹੈ ਕਿਸੇ ਸੂਬੇ ਨੂੰ ਤਾਂ ਉਹ ਕਿਸੇ ਨਾ ਕਿਸੇ ਸਟੇਟ ਦਾ ਤਾਂ ਕੱਟਿਆ ਜਾਊਗਾ। ਪੰਜਾਬ ਦੇ ਸ਼ੇਅਰ ਚੋਂ ਪਚਾਸੀ ਸੌ ਕਿਊਸਿਕ ਐਕਸਟਰਾ ਪਾਣੀ ਹਰਿਆਣੇ ਨੂੰ ਦੇਣ ਦਾ ਜਿਹੜਾ ਫੈਸਲਾ ਕੀਤਾ ਗਿਆ, ਸਾਰੇ ਕਾਨੂੰਨਾਂ ਨੂੰ, ਸਾਰੇ ਰੂਲਸ ਤੇ ਰੈਗੂਲੇਸ਼ਨਸ ਨੂੰ ਛਿੱਕੇ ਟੰਗ ਕੇ ਫੈਸਲਾ ਹੋਇਆ। ਧੱਕਾ ਦੇਖੋ ਤੁਸੀਂ ਕਿੰਨਾ ਹੋ ਰਿਹਾ। ਜਦੋਂ ਤੁਹਾਨੂੰ ਯਾਦ ਹੋਵੇ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਬੋਰਡ ਵਿੱਚ ਪੰਜਾਬ ਦਾ ਇੱਕ ਨੁਮਾਇੰਦਾ ਮੈਂਡੇਟਰੀ ਹੁੰਦਾ ਸੀ। ਗਵਰਨਮੈਂਟ ਆਫ ਇੰਡੀਆ ਨੇ ਦੋ ਸਾਲ ਪਹਿਲਾਂ ਉਹ ਕਾਨੂੰਨ ਬਦਲ ਕੇ, ਆ ਮੇਰੇ ਕੋਲੇ ਖਬਰ ਹੈ, ਉਹ ਕਰਤਾ ਵੀ ਜੀ ਉਹ ਮੈਨੇਜ ਉਹ ਕਿਤੋਂ ਵੀ ਅਸੀਂ ਉਹ ਨੁਮਾਇੰਦਾ ਲੈ ਸਕਦੇ ਹਾਂ, ਜ਼ਰੂਰੀ ਨਹੀਂ ਕਿ ਪੰਜਾਬ ਦਾ ਇੱਕ ਮੈਂਬਰ ਉੱਥੇ ਹੋਵੇ। ਅਸੀਂ ਉਦੋਂ ਵੀ ਕਿਹਾ ਸੀ ਕਿ ਇਹ ਨੁਕਸਾਨ ਪੰਜਾਬ ਦਾ ਹੋਊਗਾ, ਪੰਜਾਬ ਦੇ ਪਾਣੀਆਂ ਤੇ ਡਾਕਾ ਵੱਜੂਗਾ, ਪੰਜਾਬ ਦਾ ਪਹਿਰੇਦਾਰ ਹੀ ਨਹੀਂ ਜਦੋਂ ਉੱਥੇ ਕੋਈ ਪਰਮਾਨੈਂਟ ਬੈਠਾ ਹੋਊਗਾ, ਉਦੋਂ ਪੰਜਾਬ ਦੇ ਹੱਕ ਸੁਰੱਖਿਅਤ ਕੌਣ ਰੱਖੂਗਾ? ਤੇ ਅੱਜ ਆਪਣੇ ਸਾਹਮਣੇ ਇਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਜਿਹੜਾ ਫੈਸਲਾ ਹੈ, ਉਹ ਗੱਲ ਸੱਚ ਹੁੰਦੀ ਜਾ ਰਹੀ ਹੈ। ਹੁਣ ਤੁਸੀਂ ਇਹ ਵੇਖੋ ਜੀ, ਪਚਾਸੀ ਸੌ ਕਿਊਸੈਕ ਮੈਂ ਜ਼ਿਕਰ ਕੀਤਾ, ਮੀਟਿੰਗ ਹੋਈ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ, ਸਾਰੀਆਂ ਪਾਰਟਨਰ ਸਟੇਟਸ ਉੱਥੇ ਵਿੱਚ ਬੈਠੀਆਂ, Punjab, Haryana, Rajasthan, Delhi, government of India ਦਾ ਨੁਮਾਇੰਦਾ, ਜਿੰਨੀਆਂ ਬੀਜੇਪੀ ਰੂਲਡ ਸਟੇਟ ਸੀ ਸਾਰੀਆਂ ਹਰਿਆਣੇ ਦੇ ਨਾਲ ਇਕੱਠੀਆਂ ਹੋ ਕੇ ਇਹ ਫੈਸਲਾ ਕਰਾਇਆ, ਚਾਹੇ ਰਾਜਸਥਾਨ ਸੀ, ਚਾਹੇ ਦਿੱਲੀ ਸੀ, ਚਾਹੇ ਗਵਰਨਮੈਂਟ ਆਫ ਇੰਡੀਆ ਦਾ ਨੁਮਾਇੰਦਾ ਸੀ, ਫੈਸਲਾ ਕਰਾਇਆ ਕਿ ਹਰਿਆਣੇ ਨੂੰ ਪਾਣੀ ਮਿਲਣਾ ਚਾਹੀਦਾ ਐਕਸਟਰਾ। ਹਿਮਾਚਲ ਪ੍ਰਦੇਸ਼ ਵੀ ਪਾਰਟਨਰ ਸਟੇਟ ਹੈ, ਕਾਂਗਰਸ ਦੀ ਰੂਲਡ ਸਟੇਟ ਹੈ, ਉਹ ਵੀ ਪੰਜਾਬ ਦੇ ਹੱਕ ਦੇ ਵਿੱਚ, ਮੈਂ ਪੰਜਾਬ ਦਾ ਹੱਕ ਤਾਂ ਛੱਡੋ, ਕਾਨੂੰਨ ਤੇ ਨਹੀਂ ਬੋਲੇ। ਜੇ ਆਪਾਂ ਕਹੀਏ ਸਹੀ ਫੈਸਲੇ ਤੇ ਪਹਿਰਾ ਉਹਨਾਂ ਨੇ ਵੀ ਨਹੀਂ ਦਿੱਤਾ, ਉਹ ਵੀ ਪੰਜਾਬ ਦੇ ਹੱਕ 'ਚ ਨਹੀਂ ਨਿਤਰੇ ਉੱਥੇ। ਤੇ ਕਾਂਗਰਸ ਦਾ ਸਟੈਂਡ ਤਾਂ ਸਪਸ਼ਟ ਉਦੋਂ ਹੀ ਹੋ ਗਿਆ ਜਦੋਂ ਅੱਜ ਇਹਨਾਂ ਦੇ ਨੈਸ਼ਨਲ ਲੀਡਰ ਰਣਦੀਪ ਸੁਰਜੇਵਾਲਾ ਦੀ ਸਟੇਟਮੈਂਟ ਆਈ ਹੈ। ਮੈਂ ਪੜ੍ਹ ਕੇ ਦੱਸ ਦਿੰਦਾ ਤੁਹਾਨੂੰ ਕੀ ਉਹਨਾਂ ਨੇ, ਰਣਦੀਪ ਸੁਰਜੇਵਾਲਾ ਨੇ ਬੋਲਿਆ।
Congress seeks Prime Minister's intervention to resolve dispute. ਉਹਨੇ ਕਿਹਾ, the Prime Minister should give instructions to Punjab Chief Minister Bhagwant Mann and Punjab government that they should not create any obstructions in allocation of Haryana's water. If needed, ਆ ਬੜੀ ਇੰਪੋਰਟੈਂਟ ਚੀਜ਼ ਆ, ਅੱਗੇ ਸੁਣ ਲਓ। If needed, the central government should issue necessary instructions under Article two fifty-seven, under Article two fifty-seven of the Constitution dealing with control of the union over states in certain cases. ਉਹ ਕਹਿੰਦਾ ਜੀ ਪ੍ਰਧਾਨ ਮੰਤਰੀ ਇੰਟਰਵੀਨ ਕਰੇ, ਜੇ ਲੋੜ ਪੈਂਦੀ ਹੈ ਤਾਂ ਆਰਟੀਕਲ ਦੋ ਸੌ ਸਤਵੰਜਾ ਦੇ ਤਹਿਤ, ਜਿਹਦੇ ਚ ਸੈਂਟਰ ਸਟੇਟਸ ਦੇ ਉੱਤੇ ਆਪਦਾ ਫੈਸਲਾ ਥੋਪ ਸਕਦਾ, ਉਹ ਆਰਟੀਕਲ ਨੂੰ ਵੀ ਇਨਵੋਕ ਕੀਤਾ ਜਾਵੇ ਤੇ ਹਰਿਆਣੇ ਨੂੰ ਪਾਣੀ ਦਿੱਤਾ ਜਾਵੇ। ਸੋ ਕਾਂਗਰਸ ਦਾ ਸਟੈਂਡ ਤਾਂ ਸਪਸ਼ਟ ਹੋ ਗਿਆ। ਹੁਣ ਪੰਜਾਬ ਦੇ ਕਾਂਗਰਸ ਦੇ ਲੀਡਰ ਲਿਪ ਸਰਵਿਸ ਨਾ ਕਰਨ ਇੱਥੇ ਕਿ ਪੰਜਾਬ ਦੇ ਪਾਣੀਆਂ ਤੇ ਪੰਜਾਬ ਦਾ ਹੱਕ ਹੈ, ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਨਾ ਕਰਨ। ਸਭ ਤੋਂ ਸੀਨੀਅਰ ਲੀਡਰ ਗਾਂਧੀ ਪਰਿਵਾਰ ਤੋਂ ਬਾਅਦ ਰਣਦੀਪ ਸੁਰਜੇਵਾਲਾ ਹੈ, ਜਿਹਦੀ ਸਟੇਟਮੈਂਟ ਬੜੀ ਕਲੀਅਰਲੀ ਕਾਂਗਰਸ ਦਾ ਸਟੈਂਡ ਦੱਸ ਰਹੀ ਹੈ। ਬੀਜੇਪੀ ਦੀਆਂ ਸਟੇਟਾਂ ਪਹਿਲੀਆਂ ਹੀ ਪਹਿਲਾਂ ਹੀ ਇਕੱਠੀਆਂ ਹੋ ਗਈਆਂ ਉੱਥੇ। ਆਮ ਆਦਮੀ ਪਾਰਟੀ ਵੇਖੋ ਤੁਸੀਂ, ਇਹ ਵੀ ਇੱਕ ਨਾ ਅੰਗਰੇਜ਼ੀ ਦੀ ਕਹਾਵਤ ਹੈ, running with the hare and hunting with the hound। ਦੋਨੋਂ ਪਾਸੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਹੈ। ਹਰਿਆਣੇ ਦੇ ਮੁੱਖ ਮੰਤਰੀ ਦੀ ਚਿੱਠੀ ਆਈ ਹੈ ਇੱਕ, ਜਿਹਦੇ ਚ ਉਹਨੇ ਭਗਵੰਤ ਮਾਨ ਨੂੰ ਲਿਖਿਆ ਕਿ ਆਪਣੀ ਟੈਲੀਫੋਨਿਕ ਕਨਵਰਸੇਸ਼ਨ ਹੋਈ ਸੀ ਤੇਈ ਅਪ੍ਰੈਲ ਨੂੰ, ਜਿਹਦੇ ਚ ਤੁਸੀਂ ਸਾਨੂੰ ਅਸ਼ੋਰ ਕੀਤਾ ਸੀ, ਮੈਨੂੰ ਅਸ਼ੋਰ ਕੀਤਾ ਸੀ ਕਿ ਪਚਾਸੀ ਸੌ ਕਿਊਸਕ ਪਾਣੀ ਅਸੀਂ ਤੁਹਾਨੂੰ ਦੇ ਦੇਵਾਂਗੇ। ਅੱਜ ਜਦੋਂ ਰੌਲਾ ਪੈ ਗਿਆ ਤੇ ਭਗਵੰਤ ਮਾਨ ਵੀ ਮੁੱਕਰਨ ਲੱਗ ਗਿਆ ਉਸ ਗੱਲ ਤੋਂ। ਤੇ ਪਹਿਲਾਂ ਆਸ਼ਵਾਸਨ ਕਿਉਂ ਦਿੱਤਾ ਜੀ? ਕਿਉਂ ਅਸ਼ੋਰ ਕੀਤਾ ਤੁਸੀਂ? ਮੈਂ ਤਾਂ ਸੈਣੀ ਸਾਹਿਬ ਨੂੰ ਪੁੱਛਣਾ ਚਾਹਣਾ, ਹਰਿਆਣੇ ਦੇ ਮੁੱਖ ਮੰਤਰੀ ਸਾਹਿਬ ਨੂੰ, ਵੀ ਕਿਸ ਸਮੇਂ ਗੱਲ ਹੋਈ ਸੀ ਤੁਹਾਡੀ? ਕੋਈ ਟਾਈਮ ਵੇਖ ਲਿਆ ਕਰੋ। ਇੱਥੇ ਏ ਐਮ ਤੇ ਪੀ ਐਮ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਪੈ ਜਾਂਦਾ ਬੰਦੇ ਦੀ ਸੋਚ ਦਾ। ਕੀ ਇਹ ਗੱਲ ਅੱਠ ਪੀ ਐਮ ਤੋਂ ਬਾਅਦ ਹੋਈ ਸੀ ਕਿ ਇਹ ਗੱਲ ਦਿਨ ਵੇਲੇ ਹੋਈ ਸੀ, ਉਸ ਤੇ ਬੜਾ ਨਿਰਭਰ ਕਰਦਾ। ਮੁੱਖ ਮੰਤਰੀ ਅਸ਼ੋਰੈਂਸ ਦੇ ਰਿਹਾ ਹਰਿਆਣੇ ਵਾਲਿਆਂ ਨੂੰ, ਰੌਲਾ ਪੈ ਰਿਹਾ ਹੈ ਤੇ ਮੁੱਖ ਮੰਤਰੀ ਉਸ ਗੱਲ ਤੋਂ ਮੁਨਕਰ ਹੋ ਜਾਂਦਾ ਹੈ। ਕੇਜਰੀਵਾਲ ਦੀ ਸਟੇਟਮੈਂਟ ਔਨ ਰਿਕਾਰਡ ਹੈ ਕਿ ਹਰਿਆਣੇ ਦਾ ਵੀ ਹੱਕ ਹੈ ਪਾਣੀ ਤੇ, ਐਸਵਾਈਐਲ ਬਣਨੀ ਚਾਹੀਦੀ ਹੈ। ਇੱਥੇ ਤਾਂ ਐਸਵਾਈਐਲ ਬਣਵਾਉਣ ਵਾਸਤੇ ਪੰਜਾਬ ਦੀ ਸਰਕਾਰੀ ਕੋਠੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਪ੍ਰੈਸ ਕਾਨਫਰੰਸ ਕਰਵਾਈ ਗਈ ਸੀ। ਉਨਤਾਲੀ ਸੈਕਟਰ ਚ ਮਿਨਿਸਟਰਸ ਬੰਗਲੋ ਦੇ ਵਿੱਚ ਅਸ਼ੋਕ ਤੰਵਰ ਨੇ ਪ੍ਰੈਸ ਕਾਨਫਰੰਸ ਕੀਤੀ ਸੀ।
ਕਿ ਪੰਜਾਬ ਪੰਜਾਬ ਦੇ ਹਿੱਸੇ ਦੇ ਵਿੱਚ ਜਿਹੜੀ ਐਸ ਵਾਈ ਐਲ ਉਹ ਕੰਪਲੀਟ ਹੋਣੀ ਚਾਹੀਏ ਚਾਹੀਦੀ ਹੈ ਤੇ ਪੰਜਾਬ ਨੂੰ ਪਾਣੀ ਮਿਲਣਾ ਚਾਹੀਦਾ। ਮੈਂ ਜਿਹੜੀ ਤੁਹਾਨੂੰ ਕਹਿ ਰਿਹਾ ਵੀ ਸਾਰੇ ਕਾਨੂੰਨਾਂ ਨੂੰ ਛਿੱਕੇ ਟੰਗ ਕੇ ਇਹ ਪਚਾਸੀ ਸੌ ਕਿਊਸਿਕ ਦਾ ਜਿਹੜਾ ਫੈਸਲਾ ਹੋਇਆ ਉਹ ਹੋਇਆ। ਉਹ ਕਾਨੂੰਨ ਕਿਹੜੇ ਹੈ, ਮੈਂ ਉਹ ਤੁਹਾਨੂੰ ਪੜ੍ਹ ਦਿਆਂ। ਮੈਂ ਸਭ ਕੁਝ ਅੱਜ ਅਖਬਾਰਾਂ ਚੋਂ ਤੇ ਰਿਕਾਰਡ ਚੋਂ ਪੜ੍ਹ ਰਿਹਾ, ਮੈਂ ਕੋਈ ਵੀ ਗੱਲ ਆਪਦੇ ਕੋਲੋਂ ਨਹੀਂ ਕਹਿ ਰਿਹਾ। ਆਹ ਵੇਖੋ ਤੁਸੀਂ, Bhakra Dam Regulation Manual required Punjab to first place an indent to Bhakra Dam officials for releasing additional water. In response, board officials decided to waive this provision as an exception this time. ਹੁਣ ਇਹਦਾ ਮਤਲਬ ਕੀ ਹੈ? ਸਾਰੀਆਂ ਸਟੇਟਾਂ ਨੂੰ ਉਹਨਾਂ ਦੇ ਹਿੱਸੇ ਦਾ ਪਾਣੀ ਐਲੋਕੇਟ ਹੋ ਗਿਆ। ਭਾਖੜਾ ਡੈਮ ਦੇ ਰੈਗੂਲੇਸ਼ਨਸ, ਰੂਲਸ ਕੀ ਮੈਂਡੇਟ ਕਰਦੇ ਆ, ਕੀ ਕਹਿੰਦੇ ਆ ਕਿ ਜੇ ਕਿਸੇ ਸਟੇਟ ਨੂੰ ਵੀ ਆਪਦੇ ਹਿੱਸੇ ਤੋਂ ਵੱਧ ਪਾਣੀ ਚਾਹੀਦਾ ਤੇ ਉਹਦੀ ਇੰਟੈਂਡ ਪੰਜਾਬ ਤੋਂ ਲੈਣੀ ਪਊਗੀ। ਪੰਜਾਬ ਸਰਕਾਰ ਲਿਖ ਕੇ ਦੇਊਗੀ ਕਿ ਇਹ ਪਾਣੀ ਸਾਨੂੰ ਕੋਈ ਇਤਰਾਜ਼ ਨਹੀਂ, ਇਹਨੂੰ ਦਿੱਤਾ ਜਾਵੇ। ਪਹਿਲੀ ਵਾਰੀ ਇਹ ਐਕਸੈਪਸ਼ਨ ਕਹਿੰਦੇ ਇਹਨੂੰ ਬਣਾ ਦਿਓ, ਇਹਨੂੰ ਵੇਵ ਆਫ ਕਰ ਦਿਓ ਰੂਲ ਨੂੰ ਤੇ ਪਾਣੀ ਦੇ ਦਿਓ। ਪੰਜਾਬ ਨੂੰ ਤਾਂ ਫਿਰ ਇੱਕ ਬੜਾ ਵੱਡਾ ਧੱਕਾ ਤੁਸੀਂ ਕਰ ਰਹੇ ਹੋ। ਉਹੀ ਗੱਲ ਜੇ ਸਾਡਾ ਨੁਮਾਇੰਦਾ ਬੈਠਾ ਹੁੰਦਾ, ਕੋਈ ਚੰਗਾ ਨੁਮਾਇੰਦਾ ਬੈਠਾ ਹੁੰਦਾ, ਤਾਂ ਸ਼ਾਇਦ ਉਹਨੂੰ ਅਪੋਜ਼ ਕਰਦਾ, ਢੰਗ ਤਰੀਕੇ ਨਾਲ ਕਰਦਾ, ਉਹਨੂੰ ਰੋਕਿਆ ਜਾਂਦਾ। ਪਾਣੀ, ਜਿਵੇਂ ਮੈਂ ਜ਼ਿਕਰ ਕੀਤਾ, ਪੰਜਾਬ ਦੇ ਹਿੱਸੇ ਚੋਂ ਜਾਣਾ ਹੈ। ਪੰਜਾਬ ਦੇ ਕੋਲੇ ਡੈਮਸ ਦੇ ਵਿੱਚ ਤਾਂ ਪਹਿਲਾਂ ਹੀ ਪਾਣੀ ਘੱਟ ਹੈ। ਆ ਮੈਂ ਰਿਕਾਰਡ ਲੈ ਕੇ ਆਇਆ ਸਾਰਾ। ਪੌਂਗ ਡੈਮ ਦੇ ਵਿੱਚ ਤਕਰੀਬਨ ਬੱਤੀ ਪਰਸੈਂਟ ਪਿਛਲੇ ਸਾਲ ਨਾਲੋਂ ਪਾਣੀ ਰਿਜ਼ਰਵਾਇਰ ਦੇ ਵਿੱਚ ਘੱਟ ਹੈ, ਆਲਮੋਸਟ ਬੱਤੀ ਫੁੱਟ ਡਾਊਨ ਹੈ ਪਿਛਲੇ ਸਾਲ ਨਾਲੋਂ। ਰਣਜੀਤ ਸਾਗਰ ਡੈਮ ਤਕਰੀਬਨ ਸਤਾਰਾਂ ਪਰਸੈਂਟ ਪਿਛਲੇ ਸਾਲ ਨਾਲੋਂ ਪਾਣੀ ਘੱਟ ਹੈ ਤੇ ਭਾਖੜਾ ਦੇ ਵਿੱਚ ਦਸ ਪਰਸੈਂਟ ਪਾਣੀ ਪਿਛਲੇ ਸਾਲ ਨਾਲੋਂ ਘੱਟ ਹੈ। ਤੇ ਤੁਸੀਂ ਹੁਣ ਜੇ ਭਾਖੜਾ ਡੈਮ ਚੋਂ ਹਜੇ ਵੀ ਪਚਾਸੀ ਸੌ ਕਿਊਸਿਕ ਦੇਣਾ ਹੈ, ਭਾਖੜਾ ਡੈਮ ਪਿਛਲੇ ਸਾਲ ਨਾਲੋਂ ਬਾਰਾਂ ਫੁੱਟ ਥੱਲੇ ਚੱਲ ਰਿਹਾ ਹੈ, ਪਚਾਸੀ ਸੌ ਕਿਊਸਿਕ ਪਾਣੀ ਹੋਰ ਦੇਣ ਨਾਲ ਪੰਦਰਾਂ ਫੁੱਟ ਹੋਰ ਥੱਲੇ ਹੋ ਜਾਣਾ, ਸਤਾਈ ਫੁੱਟ ਪਾਣੀ ਉੱਥੇ ਵੀ ਘਟ ਜਾਣਾ ਹੈ। ਤੇ ਮੌਨਸੂਨ ਦਾ ਤਾਂ ਅਜੇ ਪਤਾ ਨਹੀਂ ਕੀ ਹੋਣਾ, ਤੇ ਫਿਰ ਪੰਜਾਬ ਪਾਣੀ ਕਿੱਥੋਂ ਲਊਗਾ? ਟਿਊਬਵੈਲ ਚਲਾਵਾਂਗੇ ਅਸੀਂ ਆਪਦੀ, ਬਿਜਲੀ ਬਾਲਾਂਗੇ, ਥੱਲੋਂ ਪਾਣੀ ਹੋਰ ਨੀਵਾਂ ਕਰਾਂਗੇ ਆਪਦਾ। ਬਿਜਲੀ ਤਾਂ ਪਹਿਲਾਂ ਹੈ ਨਹੀਂ ਸਰਕਾਰ ਕੋਲੇ, ਐਡੀਸ਼ਨਲ ਬਿਜਲੀ ਤਾਂ ਕੋਈ ਜਨਰੇਟ ਨਹੀਂ ਹੋ ਰਹੀ। ਸੋ ਪੰਜਾਬ ਪਾਣੀ ਕਿੱਥੋਂ ਲੈ ਕੇ ਆਊਗਾ? ਕਿ ਪੰਜਾਬ ਦਾ ਕਿਸਾਨ ਜਿਹੜਾ ਉਹ ਉਹ ਭੁੱਖਾ ਮਰ ਜੇ? ਤੁਸੀਂ ਆਪਦੀਆਂ ਸਿਆਸੀ ਜਿਹੜੀਆਂ ਪੋਲੀਟੀਕਲ ਗੇਮਸ ਹੈ, ਮੈਂ ਕਹੂੰਗਾ ਸਿਆਸੀ ਮੈਨੂਵਰਸ ਹੈ ਜਿਹੜੇ, ਤਾਂ ਕਿ ਦੂਜੀਆਂ ਸਟੇਟਾਂ ਦੇ ਵਿੱਚ ਵੀ ਤੁਸੀਂ ਆਪਦੀ ਹੋਂਦ ਬਰਕਰਾਰ ਰੱਖ ਸਕੋ, ਤੁਸੀਂ ਇਸ ਕਰਕੇ ਇਹ ਸਾਰੀਆਂ ਛੜਯੰਤਰ ਚੱਲ ਰਹੇ ਹੋ। ਹਰੇ ਸਾਡੇ ਮੈਂ ਕੱਲ ਦੇਖ ਰਿਹਾ ਸੀ, ਅਬੋਹਰ ਦੇ ਲੋਕ ਥੋੜੇ ਦਿਨ ਪਹਿਲਾਂ ਇਕੱਠੇ ਹੋਏ ਸੀ, ਆ ਮੇਰੇ ਕੋਲੇ ਕਈਆਂ ਦੇ ਟਵੀਟ ਵੀ ਆ ਉੱਥੋਂ ਦੇ, ਕਿ ਅਬੋਹਰ ਸਾਡੇ ਟੇਲਾਂ ਤੇ ਪਾਣੀ ਤਾਂ ਅਜੇ ਚੱਜ ਨਾਲ ਪਹੁੰਚ ਨਹੀਂ ਰਿਹਾ ਤੇ ਤੁਸੀਂ ਹਰਿਆਣੇ ਨੂੰ ਦੇਣ ਨੂੰ ਤਿਆਰ ਹੋਏ ਖੜੇ ਹੋ ਪਚਾਸੀ ਸੌ ਮੈਗਾਵਾਟ, ਪਚਾਸੀ ਸੌ ਕਿਊਸਿਕ।
ਇੱਕ ਚਿੱਠੀ ਮੇਰੇ ਕੋਲੇ ਮੁੱਖ ਮੰਤਰੀ ਭਗਵੰਤ ਮਾਨ ਦੀ ਵੀ ਹੈ, ਜਿਹੜੀ ਇਹਨਾਂ ਨੇ ਇਸ ਰੌਲਾ ਪੈਣ ਤੋਂ ਬਾਅਦ ਮੁੱਖ ਮੰਤਰੀ ਹਰਿਆਣਾ ਨੂੰ ਲਿਖੀ, ਜਿਹਦੇ ਚੋਂ ਐਡਮਿਟ ਕੀਤਾ ਕਿ ਛੇ ਚਾਰ ਦੋ ਹਜ਼ਾਰ ਪੱਚੀ ਨੂੰ ਛੇ ਚਾਰ ਦੋ ਹਜ਼ਾਰ ਪੱਚੀ ਤੋਂ ਅਸੀਂ ਚਾਰ ਹਜ਼ਾਰ ਕਿਊਸਿਕ ਐਕਸਟਰਾ ਪਾਣੀ ਆਲਰੇਡੀ ਹਰਿਆਣੇ ਨੂੰ ਦੇ ਰਹੇ ਹਾਂ, ਕਿਉਂਕਿ ਹਰਿਆਣੇ ਨੇ ਮੰਗ ਕੀਤੀ ਸੀ ਸਾਨੂੰ ਪਾਣੀ ਦੀ ਕਿੱਲਤ ਆ ਗਈ। ਮੁੱਖ ਮੰਤਰੀ ਸਾਹਿਬ ਲਿਖਦੇ, ਮੈਂ ਚਿੱਠੀ ਪੜ੍ਹ ਦਿੰਦਾ ਉਹਨਾਂ ਦੀ। पूरे हरियाणा को सभी लोगों को के रोज पीने के लिए और सभी अन्य इंसानी जरूरतों के लिए सतारह सौ क्यूसेक पानी पर्याप्त है, सफिशिएंट है। आपने हमसे उससे ढाई गुना ज्यादा चार सौ क्यूसेक पानी मांगा। पंजाब के लोगों ने बड़ा दिल करके आपको छह चार दो हज़ार पच्चीस तारीख से रोज उतना अतिरिक्त पानी देना शुरू कर दिया। ਇੱਕ ਮਹੀਨਾ ਹੋ ਗਿਆ, ਚਾਰ ਹਜ਼ਾਰ ਕਿਊਸਿਕ ਪਾਣੀ ਐਕਸਟਰਾ ਹਰ ਰੋਜ਼ ਹਰਿਆਣੇ ਨੂੰ ਦਿੱਤਾ ਜਾ ਰਿਹਾ। ਕਹਿੰਦੇ ਪੰਜਾਬ ਦੇ ਲੋਕਾਂ ਨੇ ਵੱਡਾ ਦਿਲ ਕਰਕੇ ਦਿੱਤਾ। ਇਹ ਕਿਹੜੇ ਪੰਜਾਬ ਦੇ ਲੋਕਾਂ ਤੋਂ ਫੈਸਲਾ ਪੁੱਛ ਕੇ ਕੀਤਾ ਮੁੱਖ ਮੰਤਰੀ ਸਾਹਿਬ ਨੇ? ਆਪ ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਤੇਰਾਂ ਸੌ ਕਿਊਸਿਕ ਪਾਣੀ ਚਾਹੀਦਾ, ਸਤਾਰਾਂ ਸੌ ਕਿਊਸਿਕ ਪਾਣੀ ਚਾਹੀਦਾ ਹਰਿਆਣੇ ਦੀਆਂ ਇਨਸਾਨੀ ਪਾਣੀ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਵਾਸਤੇ, ਤੇ ਤੁਸੀਂ ਚਾਰ ਹਜ਼ਾਰ ਕਿਊਸਿਕ ਦੇ ਰਹੇ ਹੋ। ਇਹ ਕਲੀਅਰ ਤਾਂ ਕਰੋ ਨਾ, ਇਹ ਕਿਹਦਾ ਫੈਸਲਾ ਹੈ, ਕਿਹਦੇ ਪ੍ਰੈਸ਼ਰ ਤੇ ਕੀਤਾ ਗਿਆ? ਪੰਜਾਬ ਦੇ ਲੋਕਾਂ ਨੇ ਤਾਂ ਤੁਹਾਨੂੰ ਕਿਹਾ ਨਹੀਂ ਇਹ ਕਿ ਇਹ ਕੇਜਰੀਵਾਲ ਦੀ ਡਾਇਰੈਕਸ਼ਨ ਸੀ ਕਿ ਮਨੀਸ਼ ਸਿਸੋਦੀਆ ਦੀ ਡਾਇਰੈਕਸ਼ਨ ਸੀ। ਸੋ ਇਹ ਪਾਣੀ ਦਾ ਜਿਹੜੀ ਲੁੱਟ ਪੰਜਾਬ ਦੀ ਹੋ ਰਹੀ ਹੈ, ਔਨ ਸਾਡਾ ਪੈਡੀ ਸੀਜ਼ਨ, ਝੋਨੇ ਦਾ ਸੀਜ਼ਨ ਆ ਰਿਹਾ ਹੈ। ਆਲਰੇਡੀ ਪੰਜਾਬ ਹਜ਼ਾਰਾਂ ਕਰੋੜ ਰੁਪਈਆ ਬਿਜਲੀ ਦੀ ਸਬਸਿਡੀ ਅਸੀਂ ਟਿਊਬਵੈੱਲਾਂ ਨੂੰ ਦਿੰਨੇ ਆ, ਤੇ ਪਾਣੀ ਤਾਂ ਪਹਿਲਾਂ ਨਹੀਂ ਸਾਨੂੰ ਪੂਰਾ ਆ ਰਿਹਾ। ਤੁਸੀਂ ਪੰਜਾਬ ਦਾ ਐਕਸਟਰਾ ਪਾਣੀ ਹਰਿਆਣੇ ਨੂੰ ਦੇਣ ਨੂੰ ਤਿਆਰ ਹੋਏ ਖੜੇ ਹੋ, ਤੇ ਪੰਜਾਬ ਪਾਣੀ ਕਿੱਥੋਂ ਲੈ ਕੇ ਆਏਗਾ? ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਵੀ ਕਰਦਾ, ਇਸ ਗੱਲ ਦੀ ਚੇਤਾਵਨੀ ਵੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਦੇਣੀ ਚਾਹਣਾ ਕਿ ਕਿਸੇ ਕੀਮਤ ਤੇ ਪੰਜਾਬ ਦੇ ਪਾਣੀਆਂ ਨੂੰ ਦੀ ਲੁੱਟ ਨੂੰ ਅਸੀਂ ਅਲਾਉ ਨਹੀਂ ਕਰਾਂਗੇ। ਪੰਜਾਬ ਕੋਲੇ ਪਾਣੀ ਪਹਿਲਾਂ ਹੀ ਹੈ ਨਹੀਂ। ਰਾਈਪੇਰੀਅਨ ਪ੍ਰਿੰਸੀਪਲ ਛਿੱਕੇ ਟੰਗ ਕੇ ਫੈਸਲੇ ਕਾਂਗਰਸ ਦੀਆਂ ਸਰਕਾਰਾਂ ਨੇ ਪਹਿਲਾਂ ਕੀਤੇ, ਜਿੱਥੇ ਪੰਜਾਬ ਨਾਲ ਪਹਿਲਾਂ ਹੀ ਧੱਕਾ ਬਹੁਤ ਹੋ ਚੁੱਕਿਆ। ਦੁਨੀਆ ਦੇ ਵਿੱਚ ਤੁਹਾਨੂੰ ਕੋਈ ਉਦਾਹਰਨ ਨਹੀਂ ਮਿਲੂਗੀ ਜਿੱਥੇ ਰਾਈਪੇਰੀਅਨ ਪ੍ਰਿੰਸੀਪਲ ਪਾਣੀ ਦੇ ਫੈਸਲਿਆਂ ਦੇ ਵਿੱਚ ਇਗਨੋਰ ਹੋਇਆ ਹੋਵੇ, ਇੱਕ ਇਕੱਲਾ ਪੰਜਾਬ ਦੇ ਮਸਲੇ 'ਚ ਇਗਨੋਰ ਹੋਇਆ। ਜਿਹੜੇ ਸੂਬੇ ਵਿੱਚ ਦੀ ਦਰਿਆ ਵਗ ਰਹੇ ਹੈ, ਉਹ ਸੂਬਾ ਤਿਹਾਇਆ ਮਰ ਰਿਹਾ ਤੇ ਪਾਣੀ ਤੁਸੀਂ ਦੂਜੇ ਸੂਬਿਆਂ ਨੂੰ ਦੇਈ ਜਾਂਦੇ ਹੋ। ਸੋ ਇਹ ਬਿਲਕੁਲ ਅਲਾਉ ਨਹੀਂ ਕਰਾਂਗੇ। ਲੋਕਾਂ ਦੀ ਲੜਾਈ ਲੋਕਾਂ ਤੱਕ ਲੈ ਕੇ ਜਾਵਾਂਗੇ, ਚਾਹੇ ਕਾਨੂੰਨੀ ਤੌਰ ਤੇ ਲੜਾਈ ਲੜਨੀ ਪਈ ਉਹ ਵੀ ਲੜਾਂਗੇ, ਬਟ ਬਿਲਕੁਲ ਵੀ ਇਹ ਫੈਸਲਾ ਜਿਹੜਾ ਭਗਵੰਤ ਮਾਨ ਸਰਕਾਰ ਦਾ ਹੈ, ਭਾਜਪਾ ਦਾ ਹੈ, ਕਾਂਗਰਸ ਦੀ ਵਿੱਚ ਮਿਲੀ ਭੁਗਤ ਹੈ। ਇਹ ਤਿੰਨੇ ਸਰਕਾਰਾਂ ਦਾ, ਤਿੰਨੇ ਪਾਰਟੀਆਂ ਦਾ ਜਿਹੜਾ ਫੈਸਲਾ ਹੈ, ਇਹਨੂੰ ਅਸੀਂ ਕਿਸੇ ਕੀਮਤ ਤੇ ਲਾਗੂ ਨਹੀਂ ਹੋਣ ਦੇਵਾਂਗੇ। ਧੰਨਵਾਦ।
ਅਕਾਲੀ ਦਲ ਅਕਾਲੀ ਦਲ ਕਹਿ ਰਿਹਾ ਕਿ ਅਸੀਂ ਜੇ Bhagwant Mann ਕੇਂਦਰ ਦੇ ਦਬਾਅ 'ਚ ਆ ਕੇ ਇਹ ਫੈਸਲਾ ਜਿਹੜਾ ਹੈਗਾ ਦੇ ਖਿਲਾਫ ਖੜੇ ਨਹੀਂ ਹੁੰਦੇ ਖੁੱਲ੍ਹ ਕੇ, ਤਾਂ ਇੱਕ ਵੱਡਾ ਅੰਦੋਲਨ ਸ਼ੁਰੂ ਹੋਇਆ। ਅੰਦੋਲਨ ਦੀ ਰੂਪਰੇਖਾ ਕਿਸ ਤਰੀਕੇ?
ਮੈਂ ਉਹੀ ਤੁਹਾਨੂੰ ਜ਼ਿਕਰ ਕੀਤਾ ਜੀ ਕਿ ਲੋਕਾਂ ਤੱਕ ਲੜਾਈ ਲੈ ਕੇ ਜਾਵਾਂਗੇ, ਪਿੰਡ ਪਿੰਡ ਦੇ ਵਿੱਚ ਅੰਦੋਲਨ ਖੜੇ ਕਰਾਂਗੇ, ਪਿੰਡ ਪਿੰਡ ਦੇ ਵਿੱਚ ਲੋਕਾਂ ਨੂੰ ਸੁਚੇਤ ਕਰਾਂਗੇ ਕਿ ਜੇ ਮੈਂ ਹੋਂਦ ਤੇ ਡਾਕਾ ਕਿਉਂ ਕਿਹਾ ਸੀ, ਕਿਉਂਕਿ ਪਾਣੀ ਖਤਮ ਹੋ ਗਿਆ ਤਾਂ ਪੰਜਾਬ ਦੀ ਹੋਂਦ ਖਤਮ ਹੋ ਜਾਣੀ ਹੈ। ਤੁਸੀਂ ਪਹਿਲਾਂ ਹੀ ਸਾਡਾ ਪਾਣੀ ਦਾ ਪੱਧਰ ਇੰਨਾ ਥੱਲੇ ਚਲਾ ਗਿਆ ਹੈ ਤੇ ਤੁਸੀਂ ਜਿਹੜਾ ਪਾਣੀ ਹੈ ਉਹ ਪਚਾਸੀ ਸੌ ਕਿਊਸਕ ਐਕਸਟਰਾ ਤੁਸੀਂ ਹਰਿਆਣੇ ਨੂੰ ਦੇਣ ਨੂੰ ਤਿਆਰ ਹੋਏ ਖੜੇ ਹੋ, ਤੇ ਫਿਰ ਅਸੀਂ ਕਿੱਥੋਂ, ਸਾਡੇ ਕੋਲੇ ਤਾਂ ਪੀਣ ਨੂੰ ਪਾਣੀ ਨਹੀਂ ਬਚਣਾ। ਸੋ ਜਿੱਥੋਂ ਤੱਕ ਇਹ ਲੜਾਈ ਲੜਨੀ ਪਈ, ਆਪਦਾ ਖੂਨ ਪਸੀਨਾ ਲਾ ਕੇ ਇਹ ਲੜਾਈ ਪੰਜਾਬ ਦੇ ਲੋਕਾਂ ਦੀ ਲੜਾਂਗੇ।
ਸਰ, ਸਰਕਾਰ ਵੱਲੋਂ
ਸਰ, ਜਿਸ ਮੀਟਿੰਗ ਦੀ ਤੁਸੀਂ ਗੱਲ ਕਰ ਰਹੇ ਸੀ, ਪਚਾਸੀ ਸੌ ਕਿਊਸਕ ਪਾਣੀ ਦੇਣ ਦੀ ਜਿਹੜੀ ਗੱਲ ਹੋਈ, ਉਸ ਮੀਟਿੰਗ ਵਿੱਚ ਪੰਜਾਬ ਦਾ ਕੋਈ ਨੁਮਾਇੰਦਾ ਸੀ? ਜੇ ਅਗਰ ਸੀ ਤਾਂ ਉਸਨੇ ਇਸ ਗੱਲ ਨੂੰ ਕੰਡੈਮ ਕਿਉਂ?
ਬਿਲਕੁਲ ਪੰਜਾਬ ਦੇ ਨੁਮਾਇੰਦੇ ਸੀ। ਅਖਬਾਰਾਂ ਦੇ ਦੀਆਂ ਅੱਜ ਤੁਸੀਂ ਖਬਰਾਂ ਪੜ੍ਹ ਲਓ, ਪੰਜਾਬ ਦੇ ਪ੍ਰਿੰਸੀਪਲ ਸੈਕਟਰੀ ਇਰੀਗੇਸ਼ਨ ਉੱਥੇ ਮੌਜੂਦ ਸੀ। ਲਿਪ ਸਰਵਿਸ ਕਰਨ ਨੂੰ ਤੁਸੀਂ ਉੱਥੇ ਕੰਡੈਮ ਕਰਦੇ ਹੋ ਜੀ ਕਿ ਲੋਕਾਂ ਨੂੰ ਕਹਿਣ ਜੋਗੇ ਹੋ ਜਾਈਏ ਅਸੀਂ ਕਿ ਅਸੀਂ ਯਾਰ ਉੱਥੇ ਆਹ ਗੱਲ ਕੀਤੀ। ਇੱਕ ਕਾਨੂੰਨ ਬਣਿਆ ਹੈ, ਤਕਰੀਬਨ ਅੱਸੀ ਸਾਲ ਹੋ ਗਏ ਹਿੰਦੁਸਤਾਨ ਨੂੰ ਆਜ਼ਾਦ ਹੋਇਆਂ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਬਣੇ ਨੂੰ ਕਿੰਨੇ ਦਹਾਕੇ ਹੋ ਗਏ, ਅੱਜ ਤੱਕ ਅਕਾਲੀ ਦਲ ਦੀਆਂ ਸਰਕਾਰਾਂ ਰਹੀਆਂ, ਉਦੋਂ ਵੀ ਪਾਣੀ ਦੀ ਕਿੱਲਤ ਆਉਂਦੀ ਰਹੀ ਹੋਣੀ ਹਰਿਆਣੇ ਨੂੰ। ਕਦੇ ਇਹ ਰੂਲ ਨੂੰ ਫਲਾਊਟ ਨਹੀਂ ਅਸੀਂ ਕਰਨ ਦਿੱਤਾ ਕਿ ਜੇ ਐਕਸਟਰਾ ਪਾਣੀ ਕਿਸੇ ਨੂੰ ਚਾਹੀਦਾ ਤਾਂ ਪੰਜਾਬ ਦੀ ਇੰਡੈਂਟ, ਪੰਜਾਬ ਦੀ ਮਨਜ਼ੂਰੀ ਇਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਰੈਗੂਲੇਸ਼ਨਸ ਦੇ ਵਿੱਚ ਉਹ ਜ਼ਰੂਰੀ ਹੈ। ਤੁਸੀਂ ਉਹਦੀ ਐਕਸੈਪਸ਼ਨ ਕਿਵੇਂ ਕਰ ਸਕਦੇ ਹੋ? ਇਹ ਪਹਿਲੀ ਵਾਰੀ ਹੋਇਆ, ਸੋ ਸੁਭਾਵਕ ਹੈ ਇਹ ਸਭ ਰਲੇ ਰਲੇ ਮਿਲੇ ਹੋਏ ਹੈ, ਇਹ ਹਮਾਮ ਮੇ ਸਭ ਨੰਗੇ ਹੈ।
ਸਹਿਮਤੀ ਦੇ ਦਿੱਤੀ ਜਾ ਚੁੱਕੀ ਪੰਜਾਬ ਸਰਕਾਰ?
ਬਿਨਾਂ ਸਹਿਮਤੀ ਤੋਂ ਤੁਸੀਂ ਦੱਸੋ, ਇੱਕ ਤਾਂ ਹੁੰਦੀ ਹੈ ਨਾ ਐਕਸਪਲਿਸਿਟ ਸਹਿਮਤੀ, ਸਾਹਮਣੇ ਦੇ ਦਿਓ। ਉਹ ਹਰਿਆਣੇ ਦਾ ਮੁੱਖ ਮੰਤਰੀ ਕਹਿ ਰਿਹਾ ਮੈਨੂੰ ਟੈਲੀਫੋਨ ਤੇ ਤੁਸੀਂ ਤੇਈ ਤਰੀਕ ਨੂੰ ਕਿਹਾ ਵੀ ਲੈ ਲਓ ਪਾਣੀ, ਤੇ ਫਿਰ ਸਹਿਮਤੀ ਹੈ, ਹੋਰ ਕੀ ਹੈ? ਜਾਂ ਤਾਂ ਦੋਨੋਂ ਮੁੱਖ ਮੰਤਰੀਆਂ ਦਾ ਲਾਈ ਡਿਟੈਕਟਰ ਟੈਸਟ ਕਰਾ ਲੈਣ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ ਲੋਕਾਂ ਸਾਹਮਣੇ।
ਸਰ, ਅਹ, ਪਾਣੀਆਂ ਨੂੰ ਲੈ ਕੇ ਜਿਹੜਾ ਪਿਛਲੇ ਦਿਨੀ ਕੇਂਦਰ ਵੱਲੋਂ ਫੈਸਲਾ ਜਿਹੜਾ ਹੈਗਾ ਬਿਆਨਬਾਜ਼ੀ ਤੇ ਕੀਤੀ ਜਾ ਰਹੀ ਕਿ ਪਾਕਿਸਤਾਨ ਦਾ ਪਾਣੀ ਬੰਦ ਕੀਤਾ ਜਾ ਰਿਹਾ ਤੇ ਕਰ ਲਿਆ ਉਹ ਪੰਜਾਬ ਦਾ ਲਿਆ।
ਮੈਂ ਉਹੀ ਗੱਲ ਦੇਣਾ ਤਾਂ ਪੰਜਾਬ ਨੂੰ ਐਕਸਟਰਾ ਪਾਣੀ, ਤੁਸੀਂ ਬੜਾ ਵਧੀਆ ਸਵਾਲ ਕੀਤਾ। ਤੁਸੀਂ ਤਾਂ ਕਹਿੰਦੇ ਸੀ ਜਿਹੜੇ ਇੰਡਸ ਵਾਟਰ ਟ੍ਰੀਟੀ ਹੈ ਉਹ ਬੰਦ ਕਰਕੇ ਅਸੀਂ ਜੇਲਮ ਦਾ, ਚਨਾਬ ਦਾ, ਇੰਦਸ ਦਾ ਪਾਣੀ ਹਿੰਦੁਸਤਾਨ ਦੇ ਸੂਬਿਆਂ ਨੂੰ ਦੇਵਾਂਗੇ, ਤੇ ਤੁਸੀਂ ਤਾਂ ਪੰਜਾਬ ਦਾ ਪਾਣੀ ਬੰਦ ਕਰਤਾ। ਉਹਨਾਂ ਉੱਥੋਂ ਸਾਨੂੰ ਐਕਸਟਰਾ ਤਾਂ ਕੀ ਆਉਣਾ ਸੀ ਤੇ ਸਾਡਾ ਪਾਣੀ ਬੰਦ ਕਰਤਾ। ਮੈਂ ਇੱਕ ਚੀਜ਼ ਹੋਰ ਇੱਥੇ ਕਹਿਣੀ ਚਾਹੁੰਦਾ, ਬੜਾ ਵਧੀਆ ਕਦਮ ਹੈ ਦੇਖੋ ਭਾਰਤ ਦੀ ਸਰਕਾਰ ਦਾ ਕਿ ਹਰ ਸਟੈਪ ਲੈਣਾ ਚਾਹੀਦਾ ਹੈ ਪਾਕਿਸਤਾਨ ਦੇ ਵਿਰੁੱਧ। ਇਸ ਪਹਿਲਗਾਮ ਇਸ਼ੂ ਆਪਣਾ ਹੋਇਆ, ਬੜੀ ਦੁਖਦਾਈ ਘਟਨਾ ਹੋਈ ਜਿੱਥੇ ਛੱਬੀਆਂ ਦੀ ਛੱਬੀ ਜਾਣੇ ਸਾਡੇ ਭੈਣ ਭਰਾ ਜਿਨ੍ਹਾਂ ਦੀ ਡੈਥ ਹੋਈ। ਪਾਣੀ ਬੰਦ ਕੀਤਾ, ਬਹੁਤ ਵਧੀਆ ਕੰਮ ਕੀਤਾ। ਜਿਹੜਾ ਹੁਣ ਸਾਡੇ ਪੰਜਾਬ ਦੇ ਹੱਕ ਦਾ ਪਾਣੀ ਹੈ, ਕਿਰਪਾ ਕਰਕੇ ਉਹਦੇ ਤੇ ਡਾਕਾ ਮਾਰ ਕੇ ਤਾਂ ਨਾ ਨਾ ਲਿਜਾਓ ਤੁਸੀਂ।